ਹਾਂਜੀ ਦੋਸਤੋ, ਮੈਂ ਤੁਹਾਡਾ ਆਪਣਾ ਜੱਸੀ ਮਾਨ ਔਰ ਸਾਡੇ ਨਾਲ ਸਾਡੇ ਅਬੂ ਬਕਰ ਜੀ ਪਾਕਿਸਤਾਨ ਤੋਂ, ਸਾਡੇ ਬਹੁਤ ਹੀ ਅੱਛੇ ਭਰਾ ਨੇ ਦੁਬਈ ਦੇ ਵਿੱਚ। ਔਰ ਅੱਜ ਅਸੀਂ ਇੱਕ ਪੰਜ ਮਿੰਟ ਦੀ ਮਹਿਫਿਲ ਤੁਹਾਡੇ ਨਾਲ ਸ਼ੇਅਰ ਕਰਾਂਗੇ, ਅਹ ਰੱਬ ਦੀ ਇਬਾਦਤ ਦੋਨੇ ਭਰਾ। ਹਾਂਜੀ।
ਪੜ੍ਹਨਾ ਕੀ ਹੈ?
ਸੋ ਬਕਰ ਸਾਹਿਬ, ਮੈਨੂੰ ਤੁਸੀਂ ਸੁਣਾਓ, ਅਹ, ਬਹੁਤ ਹੀ ਤੁਹਾਡੇ ਪਿਆਰੇ ਜਿਹੜੇ ਅਹ, ਜਨਾਬ ਨੁਸਰਤ ਫਤਿਹ ਅਲੀ ਖਾਨ ਜੀ ਹੋਏ ਨੇ ਪਾਕਿਸਤਾਨ ਤੋਂ।
ਜੀ ਜੀ।
ਸੋ ਬਹੁਤ ਵੱਡਾ ਨਾਮ ਆ ਔਰ ਸਾਡੇ Punjab ਵਿੱਚ ਵੀ ਬਹੁਤ ਮੁੰਡੇ ਉਹਨਾਂ ਨੂੰ ਅਹ, ਸੁਣ ਰਹੇ ਨੇ, ਉਹਨਾਂ ਦੀ ਕਵਾਲੀਆਂ ਵਗੈਰਾ, ਔਰ ਮੈਂ ਵੀ ਉਸ ਚੀਜ਼ ਦਾ ਬਹੁਤ ਵੱਡਾ ਫੈਨ ਆ। ਤੇ ਮੈਂ ਚਾਹੁੰਦਾ ਵੀ ਨੁਸਰਤ ਸਾਹਿਬ ਦਾ ਮੈਨੂੰ ਤੁਸੀਂ ਸੁਣਾਓ, ਅ, ਕਮਲੀ ਵਾਲੇ ਮੁਹੰਮਦ ਤੋਂ ਸਦਕੇ ਮੈਂ ਜਾਵਾਂ, ਜਿਹਨੇ ਆ ਕੇ ਗਰੀਬਾਂ ਦੀ ਬਾਂਹ ਫੜ ਲਈ। ਦੋ ਲਾਈਨਾਂ।
ਕਮਲੀ ਵਾਲੇ ਮੁਹੰਮਦ ਤੋਂ ਸਦਕੇ ਮੈਂ ਜਾਂ, ਕਮਲੀ ਵਾਲੇ ਮੁਹੰਮਦ ਤੋਂ ਸਦਕੇ ਮੈਂ ਜਾਂ, ਜਿਹਨੇ ਆ ਕੇ ਗਰੀਬਾਂ ਦੀ ਬਾਂਹ ਫੜ ਲਈ।
ਵਾਹ। ਵਾਹ।
ਓ ਕਮਲੀ ਵਾਲੇ ਮੁਹੰਮਦ ਤੋਂ ਸਦਕੇ ਮੈਂ ਜਾਂ, ਜਿਹਨੇ ਆ ਕੇ ਗਰੀਬਾਂ ਦੀ ਬਾਂਹ ਫੜ ਲਈ।
ਵਾਹ।
ਮੇਰੀ ਬਖਸ਼ਿਸ਼ ਵਸੀਲਾ ਮੁਹੰਮਦ ਦਾ ਨਾਂ, ਮੇਰੀ ਬਖਸ਼ਿਸ਼ ਵਸੀਲਾ ਮੁਹੰਮਦ ਦਾ ਨਾਂ, ਜਿਹਨੇ ਆ ਕੇ ਗਰੀਬਾਂ ਦੀ ਬਾਂਹ ਫੜ ਲਈ।
ਵਾਹ। ਉਹ ਕਮਲੀ ਵਾਲੇ ਮੁਹੰਮਦ ਤੋਂ ਸਦਕੇ ਮੈਂ ਜਾਵਾਂ, ਕਮਲੀ ਵਾਲੇ ਮੁਹੰਮਦ ਤੋਂ ਸਦਕੇ ਮੈਂ ਜਾਵਾਂ, ਜਿਹਨੇ ਆ ਕੇ ਗਰੀਬਾਂ ਦੀ ਬਾਂਹ ਫੜ ਲਈ। ਸੋ ਉਸਤਾਦ ਜਨਾਬ ਨੁਸਰਤ ਫਤਿਹ ਅਲੀ ਖਾਨ ਪਾਕਿਸਤਾਨ ਦੀ ਧਰਤੀ ਤੋਂ, ਔਰ ਇਹ ਵੀ ਸਾਡੇ ਵੀਰ ਨੇ ਪਾਕਿਸਤਾਨ ਦੀ ਧਰਤੀ ਤੋਂ, ਔਰ ਸੇਮ Punjab ਔਰ ਪਾਕਿਸਤਾਨ ਇੱਕੋ ਹੀ ਹੈ ਯਾਰੋ ਗੱਲਬਾਤ। ਸੋ ਦੱਬ ਕੇ ਲਾਈਕ ਨੂੰ, ਯੂਟਿਊਬ ਨੂੰ ਸਪੋਰਟ ਕਰੋ, ਲਾਈਕ ਕਰੋ,
ਲਾਈਕ ਕਰੋ, ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਕਮੈਂਟ ਲਾਜ਼ਮ ਕਰੋ, ਤਾਂ ਕਿ ਸਾਨੂੰ ਪਤਾ ਚੱਲੇ ਕਿ ਤੁਸੀਂ ਕੀ ਚੀਜ਼ ਪਸੰਦ ਕਰਦੇ ਹੋ।
ਲਾਈਕ ਕਰੋ, ਕਮੈਂਟ ਲਾਜ਼ਮੀ ਕਰੋ,
ਅਗਰ ਇਹਨੂੰ ਪਸੰਦ ਕਰਦੇ ਹੋ ਤਾਂ ਵਾਕਈ ਇਹਨੂੰ ਲਾਈਕ ਵੀ ਕਰੋ।
ਬਿਲਕੁਲ। ਜੀ ਜੀ ਜੀ।